ਹੁਣੇ ਹੁਣੇ ਸ਼੍ਰੀ ਮੁਕਤਸਰ ਸਾਹਿਬ ਤੋਂ ਖਬਰ ਨਿਕਲ ਕੇ ਆ ਰਹੀ ਹੈ ਕਿ ਅਲਾਇੰਸ ਕਲੱਬ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਇੱਕ ਕੈਲੰਡਰ ਜਾਰੀ ਕੀਤਾ ਗਿਆ ਹੈ। ਵੇਖੋ ਅਗਲੀਆਂ ਤਸਵੀਰਾਂ।
ਅੱਜ ਦਾ ਜੋ ਵਿਸ਼ਾ ਹੈ, ਬੇਟੀ ਬਚਾਓ ਬੇਟੀ ਪੜ੍ਹਾਓ, ਇਸ ਵਿਸ਼ੇ ਤੇ ਅੱਜ ਜੋ ਇੱਕ ਕੈਲੰਡਰ ਬਣਾਇਆ ਹੈ ਅਲਾਇੰਸ ਕਲੱਬ ਕੋਟਕਪੂਰਾ ਸਿਟੀ ਡਿਸਟ੍ਰਿਕਟ 111 ਨੇ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਧੰਨਵਾਦ ਕਰਦਾ ਤੇ ਮੇਰੇ ਨਾਲ ਹੀ ਜੋ ਸਾਡੇ ਅਗਲੇ ਸਾਲ ਦੇ ਜਿਹੜੇ ਗਵਰਨਰ ਆ, ਵਾਈਸ ਗਵਰਨਰ ਐਲੀ ਓਮ ਪ੍ਰਕਾਸ਼ ਗੋਇਲ ਜੀ, ਮੇਰੇ ਨਾਲ ਬਹੁਤ ਹੀ ਸੀਨੀਅਰ ਐਲੀ ਚੰਦਰ ਅਰੋੜਾ ਜੀ, ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਐਲੀ ਜਤਿੰਦਰ ਚਾਵਲਾ ਜੀ, ਸਾਡੇ ਇਸ ਕਲੱਬ ਦੇ ਬਹੁਤ ਹੀ ਐਕਟਿਵ ਮੈਂਬਰ ਸਰਾਂ ਜੀ, ਸਾਡੇ ਗੁਰੂ ਜਿਨ੍ਹਾਂ ਨੇ ਮੈਨੂੰ ਵੀ ਇਸ ਕਲੱਬ ਦੇ ਵਿੱਚ, ਇਸ ਡਿਸਟ੍ਰਿਕਟ ਵਿੱਚ ਆਉਣ ਦਾ ਮੌਕਾ ਦਿੱਤਾ, ਲਾਇਨ ਐਲੀ ਇੰਦਰਜੀਤ ਸਿੰਘ ਜੀ ਮਦਾਨ। ਅੱਜ ਅਸੀਂ ਸਾਰੇ ਇੱਕ ਕੈਲੰਡਰ ਇਸ਼ੂ ਕਰ ਰਹੇ ਹਾਂ ਤਾਂ ਜੋ ਅਸੀਂ ਲੋਕਾਂ ਨੂੰ ਮੈਸੇਜ ਦੇ ਸਕੀਏ ਕਿ ਬੇਟੀ ਪੜ੍ਹਾਓ ਬੇਟੀ ਬਚਾਓ, ਕਿਉਂਕਿ ਅੱਜ ਲੜਕਿਆਂ ਦੇ ਮੁਕਾਬਲੇ ਬੇਟੀਆਂ ਦੀ ਬਹੁਤ ਘੱਟ ਗਿਣਤੀ ਹੈ। ਜੇਕਰ ਅਸੀਂ ਇਸੇ ਤਰ੍ਹਾਂ ਹੀ ਭਰੂਣ ਹੱਤਿਆ ਕਰਦੇ ਰਹੇ, ਬੇਟੀਆਂ ਨੂੰ ਜੰਮਣ ਤੋਂ ਪਹਿਲਾਂ ਮਾਰਦੇ ਰਹੇ, ਤੇ ਸਾਡਾ ਜਿਹੜਾ ਸੰਤੁਲਨ ਹੈ ਉਹ ਵਿਗੜ ਜਾਊਗਾ। ਇਸ ਵਾਸਤੇ ਸਾਨੂੰ ਸਾਰਿਆਂ ਨੂੰ ਇਸ ਗੱਲ ਤੇ ਪ੍ਰਣ ਕਰਨਾ ਚਾਹੀਦਾ ਹੈ ਕਿ ਅਸੀਂ ਬੇਟੀਆਂ ਨੂੰ ਵੀ ਓਨਾ ਸਤਿਕਾਰ ਦਈਏ ਜਿੰਨਾ ਅਸੀਂ ਆਪਦੇ ਬੇਟਿਆਂ ਨੂੰ ਦਿੰਦੇ ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਅਲਾਇੰਸ ਕਲੱਬ ਇੰਟਰਨੈਸ਼ਨਲ ਦੀ ਜਿਹੜੀ ਟੀਮ ਹੈ, ਉਹ ਇਕੱਠੇ ਹੋਏ ਆ। ਸਾਡੇ ਵਿਚਕਾਰ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਨਿਰੰਜਨ ਸਿੰਘ ਰਖੜਾ ਜੀ, ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਜਤਿੰਦਰ ਚਾਵਲਾ ਜੀ, ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਇੰਦਰਜੀਤ ਮਦਾਨ ਜੀ, ਪ੍ਰੋਜੈਕਟ ਇੰਚਾਰਜ ਮਨਦੀਪ ਸਿੰਘ ਸਰਾਂ, ਪ੍ਰੋਜੈਕਟ ਇੰਚਾਰਜ ਸਾਡੇ ਚੰਦਰ ਅਰੋੜਾ ਜੀ। ਅੱਜ ਦਾ ਜਿਹੜਾ ਵਿਸ਼ਾ ਹੈਗਾ, ਉਹ ਵਿਸ਼ਾ ਕੀ ਆ ਕਿ ਸਾਡੇ ਜਿਹੜਾ ਕਲੱਬ ਦਾ ਜਿਹੜਾ ਪ੍ਰੋਜੈਕਟ ਆ, ਬੇਟੀ ਬਚਾਓ ਬੇਟੀ ਪੜ੍ਹਾਓ, ਉਹਦਾ ਅਸੀਂ ਪੋਸਟਰ ਰਿਲੀਜ਼ ਕਰਵਾ ਰਹੇ ਹਾਂ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਜੀ ਤੋਂ। ਤੇ ਬਾਕੀ ਤੁਹਾਨੂੰ ਜਿਹੜੀ ਜਾਣਕਾਰੀ ਆ, ਉਹ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਨਿਰੰਜਨ ਸਿੰਘ ਰਖੜਾ ਜੀ ਜਾਣਕਾਰੀ ਦੇਣਗੇ। ਜੀ ਸਰ।
ਅੱਜ ਦਾ ਜੋ ਵਿਸ਼ਾ ਹੈ, ਬੇਟੀ ਬਚਾਓ ਬੇਟੀ ਪੜ੍ਹਾਓ, ਇਸ ਵਿਸ਼ੇ ਤੇ ਅੱਜ ਜੋ ਇੱਕ ਕੈਲੰਡਰ ਬਣਾਇਆ ਹੈ ਅਲਾਇੰਸ ਕਲੱਬ ਕੋਟਕਪੂਰਾ ਸਿਟੀ ਡਿਸਟ੍ਰਿਕਟ 111 ਨੇ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਧੰਨਵਾਦ ਕਰਦਾ ਤੇ ਮੇਰੇ ਨਾਲ ਹੀ ਜੋ ਸਾਡੇ ਅਗਲੇ ਸਾਲ ਦੇ ਜਿਹੜੇ ਗਵਰਨਰ ਆ, ਵਾਈਸ ਗਵਰਨਰ ਐਲੀ ਓਮ ਪ੍ਰਕਾਸ਼ ਗੋਇਲ ਜੀ, ਮੇਰੇ ਨਾਲ ਬਹੁਤ ਹੀ ਸੀਨੀਅਰ ਐਲੀ ਚੰਦਰ ਅਰੋੜਾ ਜੀ, ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਐਲੀ ਜਤਿੰਦਰ ਚਾਵਲਾ ਜੀ, ਸਾਡੇ ਇਸ ਕਲੱਬ ਦੇ ਬਹੁਤ ਹੀ ਐਕਟਿਵ ਮੈਂਬਰ ਸਰਾਂ ਜੀ, ਸਾਡੇ ਗੁਰੂ ਜਿਨ੍ਹਾਂ ਨੇ ਮੈਨੂੰ ਵੀ ਇਸ ਕਲੱਬ ਦੇ ਵਿੱਚ, ਇਸ ਡਿਸਟ੍ਰਿਕਟ ਵਿੱਚ ਆਉਣ ਦਾ ਮੌਕਾ ਦਿੱਤਾ, ਲਾਇਨ ਐਲੀ ਇੰਦਰਜੀਤ ਸਿੰਘ ਜੀ ਮਦਾਨ। ਅੱਜ ਅਸੀਂ ਸਾਰੇ ਇੱਕ ਕੈਲੰਡਰ ਇਸ਼ੂ ਕਰ ਰਹੇ ਹਾਂ ਤਾਂ ਜੋ ਅਸੀਂ ਲੋਕਾਂ ਨੂੰ ਮੈਸੇਜ ਦੇ ਸਕੀਏ ਕਿ ਬੇਟੀ ਪੜ੍ਹਾਓ, ਬੇਟੀ ਬਚਾਓ, ਕਿਉਂਕਿ ਅੱਜ ਲੜਕਿਆਂ ਦੇ ਮੁਕਾਬਲੇ ਬੇਟੀਆਂ ਦੀ ਬਹੁਤ ਘੱਟ ਗਿਣਤੀ ਹੈ। ਜੇਕਰ ਅਸੀਂ ਇਸੇ ਤਰ੍ਹਾਂ ਹੀ ਭਰੂਣ ਹੱਤਿਆ ਕਰਦੇ ਰਹੇ, ਬੇਟੀਆਂ ਨੂੰ ਜੰਮਣ ਤੋਂ ਪਹਿਲਾਂ ਮਾਰਦੇ ਰਹੇ, ਤੇ ਸਾਡਾ ਜਿਹੜਾ ਸੰਤੁਲਨ ਹੈ ਉਹ ਵਿਗੜ ਜਾਊਗਾ। ਇਸ ਵਾਸਤੇ ਸਾਨੂੰ ਸਾਰਿਆਂ ਨੂੰ ਇਸ ਗੱਲ ਤੇ ਪ੍ਰਣ ਕਰਨਾ ਚਾਹੀਦਾ ਹੈ ਕਿ ਅਸੀਂ ਬੇਟੀਆਂ ਨੂੰ ਵੀ ਓਨਾ ਸਤਿਕਾਰ ਦਈਏ ਜਿੰਨਾ ਅਸੀਂ ਆਪਦੇ ਬੇਟਿਆਂ ਨੂੰ ਦਿੰਦੇ ਹਾਂ। ਧੰਨਵਾਦ।
ਜਤਿੰਦਰ ਚਾਵਲਾ ਜੀ।
ਬਸ, ਬਸ, ਓਕੇ।
ਬੋਲ ਦਿਓ, ਬੋਲ ਦਿਓ, ਬੋਲ ਦਿਓ।
ਠੀਕ ਹੈ।
ਇੰਦਰ ਜੀ, ਬੋਲੋ ਜੀ। ਬੋਲੋ ਜੀ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਤੁਹਾਡਾ, ਰਖੜਾ ਜੀ ਦਾ, ਵਸ਼ਿਸ਼ਟ ਦਾ, ਪ੍ਰੋਜੈਕਟ ਇੰਚਾਰਜ ਦਾ। Thank
you ਜੀ।
ਅੱਜ ਇਹ ਮੈਨੂੰ ਮਾਣ ਹੈ ਇਸ ਅਲਾਇੰਸ ਕਲੱਬ ਕੋਟਕਪੂਰਾ ਸਿਟੀ ਤੇ, ਔਰ ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿ ਇੱਕ ਸੇਵਾ ਦਾ ਮੌਕਾ ਜੋ ਮਿਲਿਆ ਹੋਇਆ ਹੈ। ਔਰ ਬੇਟੀ ਬਚਾਓ ਬੇਟੀ ਪੜ੍ਹਾਓ ਇੱਕ ਐਸਾ ਕਾਰਵਾਂ ਸ਼ੁਰੂ ਹੋਇਆ ਆ ਜਿਸ ਦੇ ਨਾਲ ਬਹੁਤ ਹੀ ਇਸ ਦੁਨੀਆ ਦੇ ਉੱਪਰ ਸਾਡੀ ਜਨਨੀ ਨੂੰ ਅੱਗੇ ਹੋਰ ਵੀ ਇੰਪਰੂਵ ਕੀਤਾ ਜਾ ਸਕਦਾ ਹੈ, ਹੋਰ ਵੀ ਵਧਾਇਆ ਜਾ ਸਕਦਾ ਹੈ, ਜਿਸ ਦੇ ਨਾਲ ਸਾਡੇ ਦੇਸ਼ ਦੀ, ਪੂਰੇ ਦੇ ਪੂਰੇ ਵਰਲਡ ਦੀ ਇੱਕ ਜਿਹੜੀ ਕਹਿ ਸਕਦੇ ਹਾਂ ਕਿ ਉੱਪਰ ਹੋਣੀ ਹੈ, ਜਿੱਥੋਂ ਜਨਮ ਸਟਾਰਟ ਹੁੰਦਾ ਆ। ਸੋ ਸਾਨੂੰ ਇੱਕ ਬਹੁਤ ਵਧੀਆ ਮੌਕਾ ਮਿਲਿਆ, ਤਾਂ ਮੈਂ ਹਮੇਸ਼ਾ ਥੈਂਕਫੁਲ ਰਹਾਂਗਾ ਸਾਡੇ ਜਿੰਨੇ ਵੀ ਅਹੁਦੇਦਾਰ ਨੇ, ਸਾਡੇ ਅੱਜ ਦੇ ਡਿਸਟ੍ਰਿਕਟ ਗਵਰਨਰ ਓਪੀ ਗੋਇਲ ਜੀ ਔਰ ਸਾਡੇ ਕਰਤਾ ਧਰਤਾ ਇੱਥੋਂ ਕੋਟਕਪੂਰੇ ਦੀ ਪੂਰੀ ਵਾਗਡੋਰ ਸੰਭਾਲਣ ਵਾਲੇ ਚੰਦਰ ਅਰੋੜਾ ਜੀ ਔਰ ਇਸ ਪੂਰੇ ਕਾਰਵਾਂ ਦੇ ਧਰਮਾਤਮਾ ਜੀ ਮਿਸਟਰ ਨਿਰੰਜਨ ਰਖੜਾ ਜੀ ਔਰ ਸਾਡੇ ਚਾਵਲਾ ਜੀ ਜੋ ਕਿ ਪਾਸਟ ਡਿਸਟ੍ਰਿਕਟ ਗਵਰਨਰ ਰਹਿ ਚੁੱਕੇ ਨੇ ਔਰ ਸਾਡੇ ਇੰਦਰ ਜੀ ਸਭ ਸਾਡਾ ਬਹੁਤ ਸਾਥ ਦੇ ਰਹੇ ਨੇ। ਔਰ ਮੈਂ ਪੂਰੀ ਉਮੀਦ ਰੱਖਾਂਗਾ ਕਿ ਇਹ ਇੱਕ ਜੋ ਕਾਰਵਾਂ ਹੈ ਬੇਟੀ ਪੜ੍ਹਾਓ ਬੇਟੀ ਬਚਾਓ, ਇਹ ਬਹੁਤ ਅੱਗੇ ਤੱਕ ਜਾਣਾ ਚਾਹੀਦਾ ਹੈ, ਜਿਸ ਦੇ ਨਾਲ ਸਾਡਾ ਬਹੁਤ ਅੱਗੇ ਤੱਕ ਦਾ ਜੋ ਸੰਸਾਰ ਹੈ ਸਦੀਆਂ ਤੱਕ ਚੱਲਦਾ ਰਹੇਗਾ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। Thank you all.
Thank you ਜੀ।
ਚੰਦਰ ਅਰੋੜਾ ਜੀ, ਤੁਸੀਂ।